ਖਬਰ ਮੋਗਾ ਤੋਂ, ਜਿੱਥੋਂ ਦੇ ਰਹਿਣ ਵਾਲੇ ਜਵਾਨ ਕਰਮਜੀਤ ਸਿੰਘ ਨੇ ਰਜੌਰੀ 'ਚ ਸ਼ਹਾਦਤ ਹਾਸਲ ਕੀਤੀ ਹੈ। ਉਹਨਾਂ ਦੀ ਸ਼ਹਾਦਤ ਦੀ ਖਬਰ ਮਿਲਦੇ ਹੀ ਪੂਰੇ ਇਲਾਕੇ 'ਚ ਸੋਗ ਦੀ ਲਹਿਰ ਦੌੜ ਗਈ। ਪਾਕਿਸਤਾਨ ਵੱਲੋਂ ਕੀਤੀ ਗਈ ਗੋਲੀਬੰਦੀ ਦੀ ਉਲੰਘਣਾ ਕੀਤੀ ਗਈ ਸੀ। ਮੋਰਟਾਰ ਦਾਗੇ ਗਏ, ਅੰਨ੍ਹੇਵਾਹ ਫਾਇਰਿੰਗ ਕੀਤੀ ਗਈ, ਜਿਸ ਦਾ ਨਿਸ਼ਾਨਾ ਕਰਮਜੀਤ ਸਿੰਘ ਬਣੇ। ਉਹਨਾਂ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਪਰ ਨਾਲ ਹੀ ਆਪਣੇ ਪੁੱਤ ਦੀ ਸ਼ਹਾਦਤ ਤੇ ਪੂਰਾ ਪਰਿਵਾਰ ਫਖਰ ਵੀ ਮਹਿਸੂਸ ਕਰ ਰਿਹਾ ਹੈ।
3, 3.5 ਮਹੀਨੇ ਹੋ ਗਏ ਜੀ ਛੁੱਟੀ ਕੱਟ ਕੇ ਗਏ ਨੂੰ। ਇਹ 16 ਤਰੀਕ ਨੂੰ ਉਹਨੇ ਆਉਣਾ ਸੀਗਾ। ਉਹਨਾਂ ਲੋਕਾਂ ਦੀ ਸੋਚ ਮਾੜੀ ਆ, ਜਿਹੜੇ ਆਪ ਮਰੀ ਜਾਂਦੇ ਨਾਲ ਨਜਾਇਜ਼ ਮਾਰੀ ਜਾਂਦੇ ਲੋਕ।
ਕਰਮਜੀਤ ਸਿੰਘ 18 J&K rifle ਦੇ ਵਿੱਚ ਡਿਊਟੀ 'ਤੇ ਤੈਨਾਤ ਸੀਗਾ। ਉਹਦੇ ਨਾਲ ਹੀ ਦੋ ਸਾਡੇ ਪਿੰਡ ਦੇ ਮੁੰਡੇ ਹੋਰ ਆ, ਗੁਰਤੇਜ ਸਿੰਘ ਅਤੇ ਜਗਜੀਤ ਸਿੰਘ। ਅਤੇ ਗੁਰਤੇਜ ਸਿੰਘ ਨੇ ਮਤਲਬ ਘਰੇ ਫੋਨ ਕਰਕੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਆਹ ਦੁਖਦਾਈ ਘਟਨਾ ਵਾਪਰ ਗਈ ਆ, ਅਤੇ ਉਹਦੀ ਮੰਮੀ ਨੇ ਆ ਕੇ 10:30 ਵਜੇ ਮਤਲਬ ਸਾਡੇ ਘਰੇ ਆ ਕੇ ਦੱਸਿਆ।
ਕੁਝ ਦਿਨ ਪਹਿਲਾਂ ਹੀ ਮੋਗਾ ਜ਼ਿਲ੍ਹੇ ਦੇ ਪਿੰਡ ਗਲੋਟੀ ਦਾ ਰਹਿਣ ਵਾਲਾ ਇੱਕ ਨੌਜਵਾਨ ਜਿਹੜਾ ਸ਼ਹੀਦ ਹੋ ਗਿਆ ਸੀ ਔਰ ਅੱਜ ਇੱਕ ਵਾਰ ਫਿਰ ਪਿੰਡ ਜਨੇਰ ਦਾ ਰਹਿਣ ਵਾਲਾ ਨੌਜਵਾਨ ਰਜੌਰੀ ਵਿੱਚ ਜਿਹੜਾ ਸ਼ਹੀਦ ਹੋ ਗਿਆ। ਅੱਜ ਸਵੇਰੇ ਜਿਹੜੀ ਹੈਗੀ ਹੈ ਇਹ ਖਬਰ ਪਿੰਡ ਪਹੁੰਚੀ ਤੇ ਪਿੰਡ ਵਿੱਚ ਮਾਤਮ ਦਾ ਮਾਹੌਲ ਛਾ ਗਿਆ। ਇਸ ਵਕਤ ਅਸੀਂ ਉਹਨਾਂ ਦੇ ਘਰੇ ਹੀ ਖੜੇ ਹਾਂ। ਪਰਿਵਾਰ ਵਾਲਿਆਂ ਨਾਲ ਗੱਲ ਕੀਤੀ, ਉਹਨਾਂ ਦੇ ਪਿਤਾ ਜੀ ਨਾਲ ਵੀ ਗੱਲ ਕੀਤੀ ਹੈਗੀ ਹੈ। ਉਹਨਾਂ ਦੇ ਪਿਤਾ ਜੀ ਵੀ ਜਿਹੜੇ ਹੈਗੇ ਸੈਨਾ ਦੇ ਵਿੱਚੋਂ ਰਿਟਾਇਰ ਹੋਏ, ਉਹਨਾਂ ਦੇ ਤਾਇਆ ਜੀ ਵੀ ਜਿਹੜੇ ਹੈਗੇ ਆ ਸੈਨਾ ਦੇ ਵਿੱਚੋਂ ਹੀ ਰਿਟਾਇਰ ਹੋਏ ਆ। ਉਹਨਾਂ ਤੋਂ ਹੀ ਪ੍ਰੇਰਨਾ ਲੈ ਕੇ ਕੋਈ 3.5 ਸਾਲ ਪਹਿਲਾਂ ਉਹ ਦੇਸ਼ ਦੀ ਸੇਵਾ ਕਰਨ ਲਈ ਸੈਨਾ ਵਿੱਚ ਭਰਤੀ ਹੋਇਆ ਸੀ, ਪਰ ਅੱਜ ਉਹ ਸ਼ਹੀਦ ਹੋ ਗਿਆ। ਜਿਸ ਦੀ ਜਿਹੜੀ ਖਬਰ ਪਿੰਡ ਵਿੱਚ ਪਹੁੰਚੀ ਔਰ ਪਰਿਵਾਰ ਵਾਲਿਆਂ ਨੂੰ ਹੁਣ ਉਹਦੀ ਬੋਡੀ ਆਉਣ ਦਾ ਇੰਤਜ਼ਾਰ ਹੈ। ਕੈਮਰਾਮੈਨ ਸੰਦੀਪ ਮੋਂਗਾ ਦੇ ਨਾਲ ਸੂਰਜ ਮਿੱਤਲ, PTC News, ਪਿੰਡ ਜਨੇਰ, ਮੋਗਾ।